ਲਓ ਜੀ, ਪਲਾਜ਼ੇ ਦੇ ਵਿੱਚ ਟ੍ਰੇਨ ਆ ਗਈ ਮਿੱਤਰੋ।
ਹੁਣ ਕਨੈਕਟ ਕਰਵਾਇਆ ਜਿਸ
ਬੱਲੇ, ਉਹ ਰੋਕੇ ਮੈਂ ਮਿੱਤਰਾ, ਲੈ ਕੇ ਚੱਲੀ ਯਾਰ ਸੁਨਾਮ ਤੱਕ ਆ। ਸੁਨਾਮ ਸੁਨਾਮ ਆ। ਬੱਲੇ ਓਏ ਤੇਰੇ ਸੱਜਣਾ, ਉਵੇਂ ਹੀ ਰੌਲਾ ਪਾਉਂਦੀ ਆ, ਉਵੇਂ ਜਿਵੇਂ ਲਹਿਰੇ ਗਾਗੇ ਵਾਲੀ ਟ੍ਰੇਨ ਵਾਂਗੂ ਮਿੱਤਰੋ। Malaysia ਦੇ ਕੁਆਲਾਲੰਪੁਰ ਵਿੱਚ ਮਿੱਤਰੋ ਇੱਕ ਤੁਹਾਨੂੰ ਇੱਕ ਤਕੜੇ ਘਰਾਣੇ ਦਾ ਅਹ, ਘਰ, ਜਿਵੇਂ ਆਪਾਂ ਕਹਦੇ ਵੱਡੇ ਤਕੜੇ ਰਾਜੇ ਦਾ ਘਰ। ਹਾਂ। ਲਓ ਦੇਖੋ ਮਿੱਤਰੋ, ਘੈਂਟ ਆ ਨਾ ਇਹ ਵੀ ਚੀਜ਼ ਯਾਰ, ਵਾਹ ਕਮਾਲ ਆਈ ਯਾਰ। ਗੱਲ ਕਰ ਧੁੱਪ ਆ ਉਧਰੋਂ, ਵਿਊ ਘੱਟ ਵਧੀਆ ਆ ਰਿਹਾ ਯਾਰ। ਲਓ ਮਿੱਤਰੋ, ਆਪਾਂ ਆ ਰਹੇ ਸੀ ਵਾਪਸ ਤੇ ਤੁਹਾਨੂੰ ਗੰਨੇ ਵਾਲੀਆਂ ਆਪਣੇ ਤਾਂ ਸੜਕਾਂ ਤੇ ਲਾਈਆਂ ਹੁੰਦੀਆਂ ਰੇਹੜੀਆਂ ਦੇਖਾ, ਅੰਕਲ ਨੇ ਬਰਾਬਰ ਤੇ ਲਾ ਕੇ ਆਪਦਾ ਮੋਟਰਸਾਈਕਲ। ਤੇ ਦੇਖੋ ਇੰਜਣ ਯਾਰ, ਛੋਟਾ ਜਿਹਾ ਇੰਜਣ, ਇੰਜਣ ਤੇ ਉਹ ਕਰਿਆ ਹੋਇਆ। ਘੈਂਟ ਆ ਚੀਜ਼। ਵਾਹ, ਸਾਇਲੈਂਟ ਆ ਜਮੀ, ਆਪਣੇ ਤਾਂ ਏਡੇ ਏਡੇ ਧਰੀ ਪਏ ਜਾਂਦੇ ਨੇ ਬੱਲੇ। ਮਿੱਤਰੋ, ਫਿਲਹਾਲ ਤਾਂ ਬ੍ਰੇਕਫਾਸਟ ਕਰ ਲਿਆ, ਤੁਹਾਨੂੰ ਦਿਖਾਉਣਾ ਵੀ ਬ੍ਰੇਕਫਾਸਟ ਦੇ ਵਿੱਚ ਕੀ ਕੁਛ ਸੀ। ਇਹਨਾਂ ਨੇ ਚੌਲ ਦਿੱਤੇ ਹੋਏ ਆ ਸਾਈਡ ਤੇ, ਤੇ ਆਹ ਪਾਸਤਾ ਪੂਸਤਾ, ਤੇ ਸਭ ਤੋਂ ਵਧੀਆ ਤੁਹਾਨੂੰ ਲੱਗੀ ਆਹ ਆਂਡਾ ਭੁਰਜੀ, ਇਹ ਠੀਕ ਸੀ ਤਕਰੀਬਨ। ਤੇ ਪਰ ਆਪਣਾ ਪੰਜਾਬੀ ਖਾਣਾ ਕੋਈ ਨਹੀਂ। ਇਹ 'ਚ ਆਹ ਦਾਲ ਸੀ ਮੂੰਗੀ ਦੀ, ਮੂੰਗੀ ਦੀ ਉਹ ਦਾਲ ਨਹੀਂ ਹੈਗੀ ਮਤਲਬ ਵਧੀਆ। ਤੇ ਆਹ ਰੋਟੀਆਂ ਨੇ, ਰੋਟੀਆਂ ਨਹੀਂ ਇਹ ਮਤਲਬ ਉਹਦੀਆਂ ਨੇ ਸੂਜੀ ਹੋਰ ਹਿਸਾਬ ਜਿਹਦਾ ਕੋਈ ਆਟਾ ਆ ਹਿਸਾਬ ਚ ਬਾਰੇ। ਤੇ ਚਾਹ ਚੂਹ ਠੀਕ ਆ ਮਿੱਤਰੋ, ਤੇ ਸਲਾਦ ਸਲੂਦ ਖਾ ਸਕਦੇ ਹੋ ਸਵੇਰੇ, ਜਾਂ ਤੁਸੀਂ ਆਹ ਸੇਬ ਸੂਬ ਖਾ ਸਕਦੇ ਹੋ ਉਰੇ ਆ ਕੇ। ਤੇ ਕੁੱਲ ਮਿਲਾ ਕੇ ਓਕੇ ਸੀਗਾ। ਤੇ ਵਿਊ ਦੀ ਗੱਲ ਕਰਾਂਗੇ, ਉਰੋਂ ਬਹੁਤ ਵਧੀਆ ਵਿਊ ਆਉਂਦਾ ਯਾਰ। ਆਹ ਟੇਬਲ ਤੇ ਆਪੋ ਆਪਣੇ ਮਤਲਬ ਸਵੇਰੇ ਆਲਾ ਰੈਡੀ ਸ਼ੈਡੀ ਹੋ ਕੇ ਆਪਦਾ ਖਾ ਪੀ ਕੇ ਟੂਰ ਤੇ ਅੱਗੇ ਜਿੱਥੇ ਵੀ ਜਾਣਾ, ਮਤਲਬ ਸ਼ਹਿਰ ਦੇਖਣਾ ਹਨਾ, ਅਗਲਾ ਇੱਥੋਂ ਅੱਗੇ ਜਾ ਸਕਦਾ ਗਾ। ਸਾਡੀ ਗਿਆਰਾਂ ਕੁ ਵਜੇ ਕੈਬ ਆ ਜਾਊਗੀ ਜਿਹੜੀ ਸਾਨੂੰ ਘੁੰਮਣ ਲੈ ਕੇ ਜਾਊਗੀ। ਹੁਣ ਤਕਰੀਬਨ ਸਾਢੇ ਕੁ ਨੌ ਵੱਜ ਗਏ ਹੈਗੇ। ਓਨਾ ਟਾਈਮ ਆਪਾਂ ਚਲੋ ਉਰੇ ਟਾਈਮ ਸਪੈਂਡ ਕੁਛ ਕਰਦੇ ਆ ਹਨਾ, ਟਾਈਮ ਪਾਸ। ਮੈਂ ਨਾ ਚਾਹ ਪਾ ਕੇ ਲਿਆਇਆ ਉੱਥੋਂ, ਦੁੱਧ ਜਿਹਾ ਸੀ ਇੱਕ, ਦੁੱਧ ਵੀ ਮਤਲਬ ਆਪਣਾ ਉਹ ਨਹੀਂ ਹੁੰਦਾ ਡੱਬੇ ਵਾਲਾ, ਡੱਬੇ ਵਾਲਾ ਵੀ ਵਧੀਆ ਹੁੰਦਾ ਉਹ ਤੋਂ ਦੁੱਧ ਯਾਰ। ਤੇ ਆਹ ਪਾ ਕੇ ਲਿਆਇਆ, ਕੋਈ ਵਧੀਆ ਨਹੀਂ, ਮਤਲਬ ਟਾਈਮ ਪਾਸ ਹੀ ਹੈ ਯਾਰ। ਤੇ ਬਈ ਬਿਲਡਿੰਗਾਂ ਬਹੁਤ ਉੱਚੀਆਂ ਉੱਚੀਆਂ ਬਿਲਡਿੰਗਾਂ ਨੇ ਸਾਰੀ, ਫੁੱਲ ਵਧੀਆ ਸ਼ੀਸ਼ੇ ਲੱਗੇ ਹੋਏ ਨਾਲ ਹੀ। ਤੇ ਪੂਰੀਆਂ ਉੱਚੀ ਉੱਚੀ ਪੁਰਾਣੀਆਂ ਬਿਲਡਿੰਗਾਂ ਨੇ ਵੈਸੇ ਤਾਂ। ਘੈਂਟ ਆਉਂਦਾ ਨਾ ਵਿਊ।
ਮਿੱਤਰੋ, ਆਪਾਂ ਖੜ੍ਹੇ ਹਾਂ ਗਿਆਰ੍ਹਵੀਂ ਮੰਜ਼ਲ ਤੇ। ਗਿਆਰ੍ਹਵੀਂ ਮੰਜ਼ਲ ਤੋਂ ਉੱਪਰੋਂ ਤੇ ਆਹ ਦੇਖੋ, ਇਹ 'ਚ ਸਵੀਮਿੰਗ ਪੂਲ ਤੇ ਜਿਮ ਵਗੈਰਾ, ਤੇ ਇੱਧਰ ਅੰਦਰਲੇ ਪਾਸੇ ਜਿਮ ਵੀ ਹੈਗੀ ਆ। ਸਵੀਮਿੰਗ ਪੂਲ ਹੈਗਾ ਡੂੰਘਾ ਵਧੀਆ ਖਰਾ। ਤੇ ਜਿਹੜੀ ਲੋਕੇਸ਼ਨ ਆ ਬਾਈ ਘੈਂਟ ਜੀ, ਮਤਲਬ ਵਿਊ ਬਹੁਤ ਵਧੀਆ ਆਉਂਦਾ ਗਾ ਯਾਰ। ਬੱਲੇ, ਆ ਆ ਮੈਟਰੋ ਜਾਂਦੀ ਆ ਬਈ। ਥੱਲੇ ਤਾਂ ਦੇਖ ਕੇ ਨਾ ਪੈਰ ਜੇ ਕੰਬਦੇ ਨੇ, ਪੈਰ ਕੰਬਦੇ ਨੇ ਥੱਲੇ ਦੇਖ ਕੇ ਤਾਂ। ਬੱਲੇ, ਆਹ ਵੀ ਆਹ ਤਾਂ ਬਹੁਤ ਉੱਚੀ ਬੈਂਕ ਹੈ ਇਹ। ਤੇ ਸੋਲਰ ਸਿਸਟਮ ਉਹਦੇ ਆਹ ਇੱਕ ਥਾਂ ਵੀ ਦੇਖਿਆ ਯਾਰ ਇੰਨੇ ਟਾਈਮ 'ਚ। ਮੰਜ਼ਲਾਂ ਬਹੁਤ ਉੱਚੀਆਂ ਉੱਚੀਆਂ ਯਾਰ, ਬਹੁਤ ਕਮਾਲ। ਉਹ ਦੇਖ, ਉਹ ਮੰਜ਼ਲ ਦੇ ਉੱਪਰ ਦਰਖਤ ਬਣਾਤੇ ਬਾਈ, ਦਰਖਤ ਲਾਏ ਪਏ ਨੇ, ਛੋਟੀ ਮੋਟੀ ਗੱਲ ਨਹੀਂ। ਹੋਟਲ ਹੋਣਾ ਉਹ ਵੀ ਯਾਰ। ਆਹ ਵੀ ਮੌਸਮ ਯਾਰ ਠੀਕ ਹੈ। ਹੂੰ ਘੈਂਟ ਆ ਨਾ ਚੀਜ਼। ਬੱਲੇ ਬਾਈ ਬੱਲੇ, ਦੇਖੋ ਵੀ ਕਿੱਡੀਆਂ ਉੱਚੀਆਂ ਉੱਚੀਆਂ ਮੰਜ਼ਲਾਂ, ਕਮਾਲ ਹੋਈ ਪਈ ਐ। ਵਾਹ, ਘੈਂਟ ਆ ਨਾ। ਸਾਫ ਸਫਾਈ ਪੱਖੋਂ ਤਾਂ ਓਕੇ। ਇੱਕ ਗੱਲ ਹੋਰ ਆ, ਰਾਤ ਜਦੋਂ ਅਸੀਂ ਆਏ ਆ ਨਾ, ਜਿਹੜੀ ਮਤਲਬ ਕੈਬ ਸਾਨੂੰ ਲੈ ਕੇ ਆਈ ਆ, ਇੱਕ ਗੱਲ ਨੋਟ ਕੀਤੀ ਉਹ 'ਚ ਵੀ ਗੱਡੀ ਅਸੀਂ ਏਅਰਪੋਰਟ ਉਰੇ ਹੋਟਲ ਨਾਲੋਂ ਏਅਰਪੋਰਟ ਦਾ ਜਿਹੜਾ ਰਸਤਾ ਸੱਤਰ ਕਿਲੋਮੀਟਰ ਆ ਏਅਰਪੋਰਟ ਉਰੋਂ, ਸੱਤਰ ਕਿਲੋਮੀਟਰ ਦੇ ਸੌ 'ਤੇ ਆਈ ਗੱਡੀ, ਗੱਡੀ ਸੌ 'ਤੇ ਆਈ ਅਤੇ ਹਾਰਨ ਇੱਕ ਵੀ ਨਹੀਂ ਵੱਜਿਆ, ਸੱਤਰ ਕਿਲੋਮੀਟਰ ਚੱਲ ਗਈ ਗੱਡੀ ਏਅਰਪੋਰਟ ਤੋਂ। ਮੈਂ ਉਹਨੂੰ ਡਰਾਈਵਰ ਨੂੰ ਆਖਿਆ, ਮੈਂ ਹਾਰਨ ਨਹੀਂ ਚੱਲਦੇ ਯਾਰ। ਕਹਿੰਦਾ ਕਹਿੰਦਾ ਯਾਰ ਇੱਕ ਹਾਰਨ 'ਤੇ ਅਗਲਾ ਮਾੜਾ ਜਿਹਾ ਕਹਿੰਦਾ ਵੀ ਸਾਈਡ ਆ, ਦੂਜੇ 'ਤੇ ਸ਼ੁਕਰੀਆ, ਤੀਜੇ 'ਤੇ ਜਦੋਂ ਅਗਲਾ ਹੱਥ ਧਰ ਲੈਂਦਾ, ਕਹਿੰਦਾ ਉਰੇ ਐਂ ਕਹਿੰਦਾ ਵੀ ਗਾਲ ਕੱਢਤੀ ਸਾਨੂੰ। ਤੀਜਾ ਹਾਰਨ ਹਾਰਨ 'ਤੇ ਜਦੋਂ ਹੱਥ ਧਰ ਲੈਂਦਾ, ਕਹਿੰਦਾ ਹਾਰਨ ਤਾਂ ਉਰੇ ਜਮੀ ਨਹੀਂ ਹੈਗੇ ਯਾਰ। ਅਤੇ ਇੰਨੀ ਸਾਈਲੈਂਟ, ਮਤਲਬ ਗੱਡੀਆਂ ਵੀ ਪੂਰੀਆਂ ਸਾਈਲੈਂਟ ਸੀਗੀਆਂ। ਬਾਕੀ ਘੈਂਟ ਲੱਗੀ ਯਾਰ ਚੀਜ਼, ਕਮਾਲ ਆ। ਵਾਹ, ਕਿੰਨੀ ਉੱਚੀ ਮੰਜ਼ਿਲ ਆ ਬਾਈ, ਕਮਾਲ ਹੋ ਗਈ ਯਾਰ। ਤੇ ਬਾਈ ਇੱਕ ਸਾਡਾ ਮੋਬਾਈਲ ਖਰਾਬ ਹੋ ਗਿਆ ਸੀ, ਅਸੀਂ ਸਮਰਾਉਣ ਚੱਲੇ ਆ ਬਾਜ਼ਾਰ ਦੇ ਵਿੱਚ, ਲੋਕੇਸ਼ਨ ਲੱਭ ਜੇ ਲਈ ਆ ਤੇ ਵਿੱਚ ਜਾਂਦੇ ਜਾਂਦੇ ਚਲੋ ਤੁਹਾਨੂੰ ਆਹ ਦਿਖਾ ਦਿੰਨੇ ਆ।
ਵਿੱਚੋਂ ਨਾ ਬਹੁਤ ਘੈਂਟ ਸ਼ਹਿਰ ਆ ਯਾਰ। ਆ ਪੁਰਾਣੀਆਂ ਇਮਾਰਤਾਂ ਜਿਹੀਆਂ ਬਣੀਆਂ ਹੋਈਆਂ ਨੇ, ਸੋਹਣੀ ਲੱਗਦੀ ਆ ਲੋਕਾਂ। ਕਦੇ ਕਦੇ ਨਾ ਧੁੱਪ ਇੰਨੀ ਜ਼ਿਆਦਾ ਤੇਜ਼ ਨਿਕਲਦੀ ਐ, ਚੰਗਾੜੇ ਉਠਾ ਦਿੰਦੀ ਆ। ਕਦੇ ਕਦੇ ਐ ਵੀ ਠੀਕ ਆ ਮੌਸਮ। ਸਵੇਰੇ ਹੁਣ ਪੰਜ ਮਿੰਟ ਪਹਿਲਾਂ ਇੰਨਾ ਘੈਂਟ ਮੌਸਮ ਦੀ ਠੰਡੀ ਠੰਡੀ ਹਵਾ ਚੱਲਦੀ, ਹੁਣ ਇੰਨਾ ਕਰੜਾ ਮੌਸਮ ਹੋ ਗਿਆ, ਪੂਰੀ ਕਰੜੀ ਧੁੱਪ ਹੋ ਗਈ। ਦੋਸਤੋ, ਇੱਕ ਨਾ ਸਵੇਰੇ ਮੈਂ ਤੁਹਾਨੂੰ ਇੱਕ ਬਿਲਡਿੰਗ ਦਿਖਾਈ ਜਿਹਦੇ ਉੱਪਰ ਜਿਵੇਂ ਕਹਿੰਦੀ ਘਾਹ ਮਤਲਬ ਆਹ ਆਪਣੇ ਦਰਖਤ ਹੋ ਗਏ। ਉਹ ਆਹ ਮੰਜ਼ਿਲ ਆ ਬਾਈ, ਜਮਾਂ ਰੱਬ ਦੇ ਨਾਲ ਹੀ ਲਾਈ ਪਈ ਐ। ਤੇ ਮੌਸਮ ਦੀ ਗੱਲ ਕਰਾਂ ਤੇ ਮੌਸਮ ਹੁਣ ਇੰਨੀ ਜ਼ਿਆਦਾ ਕਰੜੀ ਧੁੱਪ ਹੋ ਰਹੀ ਆ, ਟੈਂਪਰੇਚਰ ਤਾਂ ਹੈਗਾ ਤੀਹ ਤੀਹ ਕੁ ਟੈਂਪਰੇਚਰ ਹੈਗਾ ਗਾ, ਕਰੜੀ ਧੁੱਪ ਹੋ ਰਹੀ ਆ ਵੈਸੇ। ਤੇ ਇੱਕ ਗੱਲ ਹੋਰ ਆ, ਲੋਕ ਮਤਲਬ ਆਵਾਜਾਈ ਤੁਰ ਤੁਰ ਕੇ ਘੱਟ ਨੇਗੇ, ਤੇ ਜਾਂ ਤਾਂ ਬਾਈਕ ਤੇ ਨੇ ਜਾਂ ਮਤਲਬ ਗੱਡੀਆਂ। ਇਸ ਤਰ੍ਹਾਂ ਗੱਡੀ ਇੰਨੀ ਜ਼ਿਆਦਾ ਗੱਡੀ ਆ ਨਾ, ਤੇ ਜਾਂ ਆਪਣੀ ਬਾਈਕ ਤੇ ਬਸ ਇੱਕ ਇੱਕ ਦੋ ਦੋ ਜਾਣੇ, ਤੇ ਤੁਰਨ ਫਿਰਨ ਚ ਲੋਕ ਬਹੁਤ ਘੱਟ ਨਜ਼ਰ ਆਉਂਦੇ ਨੇ। ਜ਼ਿਆਦੇ ਚਾਈਨੀਜ਼ ਨੇ, ਸਮਝ ਘੱਟ ਆਉਂਦੀ ਹੈ ਇਹਨਾਂ ਦੀ, ਨਾ ਤਾਂ ਆਪਣੀ ਬੋਲੀ ਸਮਝਦੇ ਨੇ ਇਹ। ਤੇ ਆਹ ਦੇਖੋ ਵੀ ਕਿੰਨਾ ਉੱਚਾ ਇਹ ਕੀ ਆ ਬਿਲਡਿੰਗ, ਐ ਨਹੀਂ ਪਤਾ, ਨਾ ਤਾਂ ਕੁਝ ਲਿਖਿਆ ਇੱਥੇ। ਬਹੁਤ ਜ਼ਿਆਦਾ ਉੱਚੀ ਬਿਲਡਿੰਗ ਆ ਵੀਰੇ। ਵਾਹ, ਬਹੁਤ ਘੈਂਟ ਦ੍ਰਿਸ਼ ਬਣਦਾ ਯਾਰ, ਜੀ ਕਰਦਾ ਵੀ ਖੜਾ ਦੇਖੀ ਜਾ। ਜਿਹੜੀ ਜਗ੍ਹਾ ਤੇ ਬਾਈ ਮੋਬਾਈਲ ਸਮਰਾਉਣ ਜਾਣਾ ਸੀ, ਡੇਢ ਕਿਲੋਮੀਟਰ ਆ ਉੱਥੋਂ, ਤੇ ਰਸਤੇ 'ਚ ਇਹ ਪਲਾਜ਼ਾ ਆ, ਤੇ ਇਹ ਤੋਂ ਅਸੀਂ ਪਾਣੀ ਵਾਲੀ ਬੋਤਲ ਲਈ ਪੌਣੇ ਚਾਰ ਰਿੰਗੜ ਦੀ, ਇੰਡੀਆ ਵਾਲੇ ਕਹਿ ਦਈਏ ਵੀ ਸੱਤਰ ਕੁ ਰੁਪਈਆਂ ਦੀ ਆਹ ਪਾਣੀ ਵਾਲੀ ਬੋਤਲ ਆ ਐਡੀ ਕੁ। ਦੇਖਦੇ ਦੇਖਦੇ ਅਸੀਂ ਇੱਕ ਮਾਲ ਵਿੱਚ ਆ ਗਏ ਬਾਈ, ਬਹੁਤ ਸੋਹਣਾ ਮਾਲ ਆ, ਇੰਨੀ ਸੁੰਦਰਤਾ, ਵਾਹ ਜੀ ਵਾਹ। ਲਓ ਇੱਕ ਮੋਬਾਈਲ ਸ਼ਾਪ ਆ ਗਈ, ਆਪਾਂ ਦੇਖਦੇ ਹਾਂ ਤੇ ਰਿਪੇਅਰ ਹੁੰਦਾ ਕਿ ਨਾ। ਲਓ ਜੀ, ਪਲਾਜ਼ੇ ਦੇ ਵਿੱਚ ਟ੍ਰੇਨ ਆ ਗਈ ਮਿੱਤਰੋ।
ਹੁਣ ਕਨੈਕਟਡ ਕਰਵਾਇਆ ਕਿਸੇ ਤੋਂ ਵਾਈਫਾਈ।
ਬੱਲੇ ਉਹ ਰੋਕਿਓ ਮਿੱਤਰਾ, ਲੈ ਕੇ ਚੱਲੀ ਯਾਰ ਸੁਨਾਮ ਤੱਕ। ਆ ਸੁਨਾਮ ਸੁਨਾਮ ਆ,
ਲੈ ਲਿਆ ਨਵਾਂ ਸਿੰਮ।
ਬੱਲੇ ਓਏ ਤੇਰੇ ਸੱਜਣਾ,
ਮੇਰੇ ਵਾਲਾ ਫੋਨ ਬਿਲਕੁਲ ਬੰਦ ਹੋ ਗਿਆ ਕਹਿੰਦਾ।
ਉਵੇਂ ਹੀ ਰੌਲਾ ਪਾਉਂਦੀ ਆ, ਉਵੇਂ ਜਿਵੇਂ ਲਹਿਰੇ ਗਾਗੇ ਵਾਲੀ ਟ੍ਰੇਨ ਵਾਂਗੂ ਮਿੱਤਰੋ। ਪਹਿਲਾਂ ਮੈਂ ਜਦੋਂ ਨਾ ਕਹਿੰਦੀ ਮੈਂ ਇਹ ਤਾਂ ਹੋਰੂ ਜੇ ਹੋ ਗਿਆ ਭਾਪੀ ਜੇ, ਮੈਂ ਕਿਹਾ ਯਾਰ ਕਿਤੇ ਬੋਲ ਮਾਰੀ ਜਾਂਦਾ, ਮੈਂ ਗੰਜਾ ਜਾ। ਤੇ ਆਹ ਦੇਖੋ ਸੋਹਣੇ ਸੋਹਣੇ ਟਿਫਨ ਦੇਖੋ, ਬੱਲੇ ਘੈਂਟ ਆ ਨਾ ਟਿਫਨ ਵੀ। ਮੈਨੂੰ ਤਾਂ ਐਂ ਸੀ ਪਹਿਲਾਂ ਐਂ ਸੀ ਵੀ ਕਈ ਵਾਰ ਟਿਫਨ ਲਾਇਆ ਨਾ ਹੋਵੇ ਇਹਨਾਂ ਨੇ, ਪਰ ਇਹਦਾ ਰੈਂਟ ਵਾਸਤੇ ਆ, ਸੌਰੀ ਇਹਨਾਂ ਨੇ ਬਾਏ ਕਰਨ ਵਾਸਤੇ ਧਰੇ ਹੋਏ ਆ। ਤੇ ਇੱਥੇ ਮਾਲ ਦੇ ਵਿੱਚ ਇੱਕ ਸ਼ਾਪ ਹੋਰ ਮਿਲ ਗਈ ਸੀਗੀ, ਤੇ ਡਿਸਪਲੇ ਆ, ਮੈਂ ਤੁਹਾਨੂੰ ਮੋਬਾਈਲ ਦਿਖਾਉਣਾ ਬਾਈ, ਇਹਦੀ ਡਿਸਪਲੇ ਉੱਡ ਗਈ ਡਿੱਗ ਕੇ, ਰਾਤੀ ਡਿੱਗ ਗਿਆ ਯਾਰ। ਆ ਦੇਖ ਡਿਸਪਲੇ ਉੱਡ ਗਈ ਇਹਦੀ, ਉੱਦਾਂ ਮਤਲਬ ਮੈਸੇਜ ਮੂਸੇਜ ਆਈ ਜਾਂਦੇ ਨੇ, ਟੂੰ ਟੂੰ ਜਿਹਾ ਹੋਈ ਜਾਂਦਾ। ਤੇ ਇਹਦੀ ਡਿਸਪਲੇ ਪਤਾ ਕਿੰਨੇ ਦੀ ਪੈਂਦੀ ਆ? ਤਿੰਨ ਹਜ਼ਾਰ ਦੀ। ਛੇ ਸੱਤ ਹਜ਼ਾਰ ਦਾ ਮੋਬਾਈਲ ਰਹਿ ਗਿਆ ਸਾਰਾ। ਇਹ ਤਾਂ ਆਪਾਂ ਚੱਲ ਆਰਜੀ ਤੌਰ ਤੇ ਕੰਮ ਲਈ ਜਾਂਦੇ ਆ।
ਛੇ ਤਿੰਨ ਹਜ਼ਾਰ ਦੀ ਡਿਸਪਲੇ ਪੈਂਦੀ ਆ। ਚਲੋ ਮੈਂ ਚੱਲ ਇੰਡੀਆ 'ਚ ਹੀ ਦੇਖ ਲਾਂਗੇ, ਵੈਸੇ ਕੰਮ ਸਰੀ ਜਾਂਦਾ, ਕੋਈ ਗੱਲ ਨਹੀਂ। ਤੇ ਇੰਡੀਆ ਦੇ ਵਿੱਚ ਪਤਾ ਕਿੰਨੇ ਦੀ ਪਊ? ਪੰਜ ਛੇ ਸੌ ਦੀ, ਤੇ ਇੱਥੇ ਤਿੰਨ ਹਜ਼ਾਰ ਦੀ ਡਿਸਪਲੇ। ਸਸਤੀ ਆ ਨਾ ਕੰਮ ਇੱਥੇ। ਬਾਕੀ ਯਾਰ ਨਾਨ ਵੈਜ ਬਹੁਤ ਆ। ਹਾਂ, ਅਸੀਂ ਸਵੇਰੇ ਵੀ ਮਤਲਬ ਜਦੋਂ ਉੱਥੇ ਬ੍ਰੇਕਫਾਸਟ ਕੀਤਾ ਬ੍ਰੇਕਫਾਸਟ ਕੀਤਾ ਉੱਥੇ ਨਾਨ ਵੈਜ ਸੀਗਾ, ਤੇ ਆਪਾਂ ਦਿਖਾਇਆ ਤੁਹਾਨੂੰ ਨਾ ਵੀਡੀਓ 'ਚ। ਤੇ ਮਾਲ ਦੇ ਵਿੱਚ ਤਾਂ ਜਿੱਥੇ ਮਰਜ਼ੀ ਦੇਖ ਲਓ ਯਾਰ, ਮਾਲ ਦੇ ਵਿੱਚ ਥੋੜ੍ਹੀ ਜ਼ਿਆਦਾ ਮਹਿੰਗੀ ਚੀਜ਼ ਹੁੰਦੀ ਆ। ਜਿਹੜੇ ਮਾਲ 'ਚੋਂ ਆਪਾਂ ਅੰਦਰੋਂ ਹੁਣ ਨਿਕਲ ਕੇ ਆਏ, ਉਹ ਆਹ ਮਾਲ ਹੈਗਾ। ਅਸੀਂ ਦੂਸਰੀ ਇੱਥੇ ਚੱਲਦੀ ਹੈਗੀ ਮੈਟਰੋ, ਜਿਹੜੀ ਆਪਾਂ ਪਹਿਲਾਂ ਮੈਟਰੋ ਦਿਖਾਈ ਸੀ ਥੋੜ੍ਹੀ ਚੱਲਦੀ। ਤੇ ਟ੍ਰੈਫਿਕ ਤਾਂ ਹਰ ਜਗ੍ਹਾ ਬਹੁਤ ਆ, ਹਨਾ। ਲਓ ਜੀ, ਫੋਟੋਗ੍ਰਾਫਰ ਭਰਾ, ਸਟੂਡੀਓ ਭਰਾਵਾਂ ਵਾਸਤੇ ਗਿੰਬਲ, ਕੈਮਰੇ ਤੇ ਡਰੋਨ ਅਲੱਗ-ਅਲੱਗ ਤਰ੍ਹਾਂ ਦੇ। ਤੇ ਇਹ ਹੈਗੇ ਉਨਤਾਲੀ ਚਾਰ ਹਜ਼ਾਰ ਰਿੰਗੜ ਦਾ ਡਰੋਨ। ਤੇ ਆਹ ਹੈਗਾ ਡਰੋਨ ਜੀ ਪਚਾਨਵੇਂ ਛਿਆਨਵੇਂ ਸੌ ਰਿੰਗੜ ਦਾ। ਬੱਲੇ, ਆਹ ਡਰੋਨ ਹੈਗਾ ਜੀ, ਵੱਖ-ਵੱਖ ਪ੍ਰਾਈਜ਼ ਨੇ ਦੋ ਤਿੰਨ। ਬੱਲੇ, ਲਓ ਵੀ GoPro ਆ ਗਿਆ ਇੱਧਰ। ਤੇ GoPro ਹੈਗਾ ਮਿੱਤਰੋ ਸਤਾਰਾਂ ਅਠਾਰਾਂ ਸੌ ਦਾ। ਹੂੰ ਲਓ ਵੀ ਆਹ ਯੂਟਿਊਬਰਾਂ ਵਾਸਤੇ ਵੱਖ-ਵੱਖ। ਬੱਲੇ, ਘੈਂਟ ਆ ਚੀਜ਼। ਲਓ ਜੀ, YouTube ਭਰਾ, ਯੂਟਿਊਬਰ ਜਾਂ ਜਿਹੜੇ ਮੇਰੇ ਭਰਾ ਫੋਟੋਗ੍ਰਾਫੀ ਦਾ ਕੰਮ ਕਰਦੇ ਨੇ, ਵੱਖਰੇ ਵੱਖਰੇ ਕੈਮਰੇ। ਚਲੋ ਆਪਾਂ ਰਿੰਗੜ ਵਗੈਰਾ ਜਿੰਨੇ ਵੀ ਇਹਦਾ ਰੇਟ ਪ੍ਰਾਈਜ਼ ਆ, ਉਹ ਆਪਾਂ ਦਿਖਾ ਦਿੰਦੇ ਹਾਂ, ਹਨਾ, ਕਿਹੜਾ ਵੀ ਕਿਹੜੇ ਕਿਹੜੇ ਮਾਡਲ ਹੈਗੇ। ਜੇ ਤੁਸੀਂ ਆਓ ਤਾਂ ਮਾਰਕੀਟ ਮੈਂ ਅੱਗੋਂ ਵੀ ਦਿਖਾ ਦੂੰ ਵੀ ਕਿਹੜੀ ਮਾਰਕੀਟ ਹੈ ਇਹ। ਲਓ, ਸੋਨੀ ਦੇ ਆ ਗਏ ਇੱਧਰ ਤੇ ਆ ਲੈਂਸ ਆ ਗਏ ਸੋਨੀ ਦੇ, ਸਾਰੀ ਲੈਂਸ ਆ ਗਏ ਤੇ ਨਾਲ ਇਹਦੇ ਪ੍ਰਾਈਸ ਵੀ ਦਿੱਤੇ ਹੋਏ ਆ। ਪਲਾਜ਼ਾ ਲੋ ਜੈਟ ਮਾਰਕੀਟ ਆ ਬਾਈ ਇਹ Malaysia. ਇਹਦੇ ਅੰਦਰ ਬਹੁਤ ਘੈਂਟ ਘੈਂਟ ਚੀਜ਼ਾਂ ਸੀ ਯਾਰ। ਬਾਕੀ ਆਫ ਕੈਮਰਾ ਬਹੁਤ ਦੇਖ ਕੇ ਆਇਆ ਅੰਦਰ। ਆਹ ਪਲਾਜ਼ੇ 'ਚ ਵੀ ਆਪਾਂ ਜਾ ਕੇ ਆਏ ਆ, ਜਿਹੜਾ ਆਪਾਂ ਪਹਿਲਾਂ ਵੀਡੀਓ ਪਾਈ ਸੀ ਇਹਦੀ ਨਾਲ ਹੀ। ਲਓ ਮਿੱਤਰੋ, ਆਪਾਂ ਆ ਰਹੇ ਸੀ ਵਾਪਸ ਤੇ ਤੁਹਾਨੂੰ ਗੰਨੇ ਵਾਲੀਆਂ ਆਪਣੇ ਤਾਂ ਸੜਕਾਂ ਤੇ ਲਾਈਆਂ ਹੁੰਦੀਆਂ ਰੇਹੜੀਆਂ ਦੇਖਾ। ਅੰਕਲ ਨੇ ਬਰਾਬਰ ਤੇ ਲਾ ਕੇ ਆਪਦਾ ਮੋਟਰਸਾਈਕਲ। ਤੇ ਦੇਖੋ ਇੰਜਣ ਯਾਰ, ਛੋਟਾ ਜਿਹਾ ਇੰਜਣ, ਇੰਜਣ ਤੇ ਉਹ ਕਰਿਆ ਹੋਇਆ। ਘੈਂਟ ਆ ਚੀਜ਼।
ਵਾਹ, ਸਾਇਲੈਂਟ ਆ ਜਮੀ, ਆਪਣੇ ਤਾਂ ਏਡੇ ਏਡੇ ਧਰੀ ਪਏ ਹੁੰਦੇ ਨੇ ਬੱਲੇ। ਕੱਢਦੀ ਆ ਨਾ ਪੀਸ ਪੀਸ। ਸਫਾਈ ਦਾ ਫੁੱਲ ਧਿਆਨ ਰੱਖਿਆ ਹੋਇਆ ਅੰਕਲ ਨੇ। ਲਓ ਜੀ, ਜਿਹੜੀ ਸਵੇਰੇ ਆਪਾਂ ਬੈਂਕ ਦੇਖੀ ਸੀ, ਮਾਈ ਬੈਂਕ, ਉਹ ਆ ਸੀ। ਆ ਜਾਂਦੀਆਂ ਨੇ ਸੰਗਤਾਂ ਚੜੀਆਂ ਤੁਰੀਆਂ, ਤੇ ਆ ਸੀ ਉਹ। ਉਹ ਬੱਲੇ ਬੱਲੇ, ਦੀਂਦਾ ਕੀ ਹੈਗਾ, ਤਾਂ ਤੱਕ ਨਿਗਾਹ ਪਾੜਦੀ ਐ। ਲਓ ਜੀ ਮਿੱਤਰੋ, ਆਪਾਂ ਬੱਸ 'ਚ ਬਹਿ ਗਏ, ਆਪਣੀ ਬੱਸ ਆ ਗਈ ਸੀ। ਜਿਹੜਾ ਅੱਜ ਦਿਨ ਦਾ ਜਿਹੜਾ ਟੂਰ ਸੀ ਸ਼ਹਿਰ ਦਾ, ਤੇ ਤੁਹਾਡੇ ਨਾਲ ਕਰਦੇ ਹਾਂ ਸਾਂਝਾ, ਦਿਖਾਉਣੇ ਆ ਤੁਹਾਨੂੰ ਵੀ ਕੁਆਲਾਲੰਪੁਰ ਸ਼ਹਿਰ ਕਿਸ ਤਰ੍ਹਾਂ ਦੀ ਮਾਰਕੀਟ ਆ। ਪਹਿਲਾਂ ਵੀ ਅਸੀਂ ਘੁੰਮ ਕੇ ਆਏ ਪਿਛਲੇ ਬਲੌਗ 'ਚ ਤੁਸੀਂ ਦੇਖਿਆ। ਲਓ ਜੀ, ਬਣੇ ਰਹੋ ਇਸੇ ਤਰ੍ਹਾਂ ਆਪਣੇ ਬਲੌਗ ਨਾਲ ਮਿੱਤਰੋ। ਲਓ ਜੀ, ਸੋਹਣੀਆਂ ਸੋਹਣੀਆਂ ਇਮਾਰਤਾਂ, ਵੱਡੇ ਸ਼ਹਿਰਾਂ ਦੇ ਵੱਡੇ ਕੰਮ ਮਿੱਤਰੋ।
ਤੁਸੀਂ ਕੱਢਿਆ ਮੇਰੇ ਨਾਲ।
ਲਓ ਜੀ ਮਿੱਤਰੋ, ਚੱਲ ਪਿਆ ਆਪਾਂ।
Mister Robert.
ਬੱਸ ਥੋੜੀ ਚੇਂਜ ਕਰਤੀ ਸੀ ਬਾਈ ਨੇ।
All right, our coach captain for today. And I myself, Charles, you all can call me Charlie or Charlie Boy.
ਉਹ ਬੱਸ 'ਚ ਬੈਠਾ ਬਾਈ ਬੋਲੀ ਜਾਂਦਾ ਖੜਾ।
Right, so I will be your guide for today's tour, which you guys are doing this half day city tour.
bus ਪੰਜ ਛੇ ਜਾਣੀਆਂ ਸੀ ਬੱਸ 'ਚ, ਮੈਂ ਇੱਕ ਸਾਡੇ ਉੱਤੇ Room ਦੇ ਵਿੱਚ ਹੀ ਰਹਿ ਗਏ।
So it's a small group, huh? Only eight of us today. All right, very, all right.
ਲਓ ਜੀ ਮਿੱਤਰੋ, ਆਹ ਸੀ ਉਹ ਉੱਚੀ ਇਮਾਰਤ
Okay, so when you all see this tour over here, all right, our city tour, half day city tour, all right, when you all see about Malaysia first, when you come back to Malaysia, Malaysia is not a big a small country with a population of thirty-two million people.
ਜਿਹਨੂੰ ਆਪਾਂ ਦੇਖਦੇ ਵੀ ਹੈ ਕੀ ਹੈ ਇਹ। ਚਲੋ ਦੇਖਦੇ ਹਾਂ, ਸ਼ਾਮ ਨੂੰ ਦੇਖਦੇ ਹਾਂ ਇਹ ਆਪਾਂ, ਇਸੇ ਬਲੌਗ 'ਚ ਹੀ ਦੇਖਣ ਦੀ ਕੋਸ਼ਿਸ਼ ਕਰਾਂਗੇ ਵੀ ਇਸੇ ਬਲੌਗ 'ਚ ਹੀ ਪਾ ਦਈਏ ਮਿੱਤਰੋ।
So we over here, we live in multiracial culture.
seat ਨਾ ਆਪਾਂ ਨੂੰ ਲਾਸਟ ਵਾਲੀ ਮਿਲ ਗਈ ਜਮਾ, ਵੀ ਸਾਰਾ ਕੁਝ ਦਿਖਾ ਦੇ।
We got many different religions, many different culture, many different ways we practice in Malaysia.
ਨਾਲੇ ਉੱਚੀ ਆ, ਦੇਖਾ ਸੀਟਾਂ ਸਾਰੀਆਂ ਨੀਵੀਆਂ ਨੇ, ਆਪਣੇ ਵਾਲੀ ਸੀਟ ਸਭ ਤੋਂ ਉੱਚੀ ਆ। ਵੀ ਤੁਹਾਨੂੰ ਦਿਖਾ ਦਈਏ ਯਾਰ ਸਾਰਾ ਕੁਝ।
Okay, so we got sixty-three percent of them Muslims.
ਬੱਲੇ ਭਾਈ ਜਵਾਨਾ,
Okay, Muslims over here, you can see they are free. Yeah? They don't have the burqa, they don't have to wear. It's not compulsory for them.
ਉਹ Punjabi ਚ ਬੋਲ ਪਾ ਭਰਾਵਾ, ਨਾ ਤਾਂ ਤੁਹਾਨੂੰ ਸਾਨੂੰ ਤੇਰੀ ਸਮਝ ਆਉਂਦੀ ਆ।
They are free and easy. They can wear whatever they want. Okay, so our Sharia law is over here only implement for the Muslims regards of their family matters.
ਲਓ ਜੀ ਮਿੱਤਰੋ, ਮਿਸਟਰ ਚਾਰਲੇ ਉਹ ਜਾਂਦਾ ਸਾਡਾ ਗਾਰਡੀਅਨ, ਤੇ ਸੱਤ ਅੱਠ ਜਾਣਿਆਂ ਦਾ ਮਤਲਬ ਸਾਡਾ ਮਿਊਜ਼ੀਅਮ ਚ ਲੈ ਕੇ ਆਏ ਨੇ ਸਾਨੂੰ। ਤੇ ਉਹ ਜਿਵੇਂ ਉਹ ਬੱਸਾਂ ਵਗੈਰਾ ਖੜੀਆਂ, ਇੱਧਰ ਟ੍ਰੇਨ ਖੜੀ ਆ, ਇਹਦੇ ਬਾਰੇ ਜਾਣਕਾਰੀ ਦੇਊਗਾ। ਇੰਗਲਿਸ਼ ਤਾਂ ਬੋਲੀ ਗਿਆ ਅੰਦਰ ਗੱਲ ਕਰ, ਅਸੀਂ ਆਪਦੇ ਧਿਆਨ ਚ ਲੱਗੇ ਹੋਏ ਸੀਗੇ।
ਲਓ ਮਿੱਤਰੋ, ਸਭ ਤੋਂ ਪੁਰਾਣੀ ਇਮਾਰਤ ਆ ਇਹ। ਇਹ ਉਹ ਦੱਸ ਕੇ ਗਿਆ ਗਾਰਡੀਅਨ, ਇਹ ਕਹਿੰਦੇ ਵੀ ਉਦੋਂ ਦੀ ਇਮਾਰਤ ਆ ਜਦੋਂ ਉਰੇ ਜੰਗਲ ਹੁੰਦਾ ਸੀ। ਆਹ ਇਮਾਰਤਾਂ ਤਾਂ ਬਾਅਦ ਚ ਬਣੀਆਂ ਨੇਗੀਆਂ ਤੇ ਬਹੁਤ ਜ਼ਿਆਦਾ ਪੁਰਾਣੀ ਆ। ਤੇ ਅੱਗੇ ਚੱਲਦੇ ਆ। ਇਮਾਰਤ ਹਲੇ ਵੀ ਖੜੀ ਆ, ਦੇਖੋ ਹਨਾ, ਇਹ ਅਠਾਰਾਂ ਸੌ ਕੁਛ ਦੇ ਸੰਨ ਦੀ ਆ। ਇਹ ਸਾਰੀ ਲੱਕੜ ਦੀ ਬਣੀ ਹੋਈ ਆ। ਚਲੋ ਆਪਾਂ ਉਧਰ ਚੱਲਦੇ ਆ। ਉਹ ਸਵੀਮਿੰਗ ਪੂਲ ਆ ਮੇਰੇ ਖਿਆਲ ਚ। ਆ ਦੇਖੋ, ਆਹ ਰੇਲਿੰਗ ਬਹੁਤ ਪੁਰਾਣੀ ਰੇਲਿੰਗ ਆ ਯਾਰ ਲੱਗੀ ਹੋਈ, ਬਹੁਤ ਜ਼ਿਆਦਾ ਪੁਰਾਣੀ, ਅਠਾਰਾਂ ਅਠੂਰਾਂ ਦੇ ਸੰਨ ਦੀ ਆ ਇਹ। ਲਓ ਮਿੱਤਰੋ, ਪੁਰਾਣੀਆਂ ਇਮਾਰਤਾਂ ਦੇ ਵਿੱਚੋਂ ਆ ਵੀ ਕੁਝ ਪੁਰਾਣੇ ਨੇ ਹਨਾ। ਤੇ ਇਧਰ ਆ ਪੁਰਾਣੀ ਆ ਸਵੀਮਿੰਗ ਪੂਲ ਨਹੀਂ ਹੈਗਾ, ਇਹ ਮਨੋਰੰਜਨ ਵਾਸਤੇ, ਊਂ ਮਤਲਬ ਫੋਟੋ ਫੋਟੋ ਖਿੱਚਣ ਵਾਸਤੇ ਇਹਨਾਂ ਨੇ ਬਣਾਇਆ ਹੋਇਆ ਹੈਗਾ। ਗਾਰਡੀਅਨ ਕਹਿ ਰਿਹਾ ਸੀਗਾ ਵੀ ਸਾਡਾ ਨੇਚਰਲੀ ਮਤਲਬ ਜਿਹੜਾ ਇੱਥੋਂ ਦਾ ਵੈਦਰ ਹੈਗਾ ਉਹ ਤਕਰੀਬਨ ਪੈਂਤੀ ਪੈਂਤੀ ਡਿਗਰੀ ਰਹਿੰਦਾ ਹੈਗਾ, ਇਸ ਤੋਂ ਜ਼ਿਆਦਾ ਨਹੀਂ ਜਾਂਦਾ ਗਾ। ਤੇ ਇੰਡੀਆ ਦੇ ਵਿੱਚ ਆਪਣੇ ਵਾਲੇ ਕਹਿ ਦਿੰਦੇ ਨੇ ਮਿੱਤਰੋ ਵੀ ਕਹਿੰਦੇ ਵੀ ਏਸੀ ਲੱਗ ਗਏ, ਘਰ ਘਰ ਏਸੀ ਲੱਗ ਗਏ ਹਨਾ। ਤੇ ਯਾਰ ਏਸੀ ਤਾਂ ਮੇਰੇ ਖਿਆਲ 'ਚ ਫੋਰਨ ਦੇ ਵਿੱਚ ਹਰੇਕ ਕੰਟਰੀ ਦੇ ਵਿੱਚ ਆਪਣੇ ਇੰਡੀਆ ਨਾਲੋਂ ਸ਼ਾਇਦ ਕਿਤੇ ਵੱਧ ਨੇ, ਪਰ ਉੱਥੋਂ ਦਾ ਇੱਥੋਂ ਦਾ ਟੈਂਪਰੇਚਰ ਹੀ ਮੰਨ ਕੇ ਚੱਲੋ ਵੀ ਇੱਥੋਂ ਦਾ ਟੈਂਪਰੇਚਰ ਯਾਰ ਫਿਰ ਵੀ ਤੇਤੀ ਚੌਂਤੀ ਪੈਂਤੀ ਰਹਿੰਦਾ ਗਾ, ਤੇ ਆਪਣਾ ਕਿਉਂ ਵੀ ਪੰਤਾਲੀ ਛਿਆਲੀ ਵਗ ਗਿਆ? ਵੀ ਜਾਂ ਤਾਂ ਇਹ ਮੰਨ ਲਓ ਵੀ ਆਪਣਾ ਰਾਜਸਥਾਨ ਲਵੇ ਆ, ਹਾਂ, ਇਹ ਆਪਣਾ ਏਰੀਆ ਦਾ ਬਹੁਤ ਫਰਕ ਪੈ ਜਾਂਦਾ ਮਿੱਤਰੋ। ਮਿੱਤਰੋ ਮਿਊਜ਼ੀਅਮ ਦੇ ਮਿਊਜ਼ੀਅਮ ਦੇ ਵਿੱਚ ਤੇ ਆਹ ਟ੍ਰੇਨ ਦਾ ਇੰਜਨ ਲਾਇਆ ਹੋਇਆ ਸੀਗਾ। ਤਕਰੀਬਨ ਇਹ ਕਹਦੀ ਵੀ ਜਦੋਂ ਸਟਾਰਟਿੰਗ ਦੇ ਵਿੱਚ ਟ੍ਰੇਨਾਂ ਆਈਆਂ ਨੇ ਹਨਾ, ਉਦੋਂ ਦਾ ਇੰਜਣ ਬਣਿਆ ਹੋਇਆ ਇਹ। ਦੇਖੋ ਹੁਣ ਤਾਂ ਮਤਲਬ ਬਹੁਤ ਜ਼ਿਆਦਾ ਤਰੱਕੀ ਹੋ ਗਈ ਸਾਇੰਸ ਵਾਲੀ ਹਨਾ। ਤੇ ਇੱਕ ਇੰਜਣ ਉਹ ਉੱਧਰ ਲਾਇਆ ਖੜਾ ਗਾ। ਇਸ ਤੋਂ ਬਾਅਦ ਐਸ ਇੰਜਣ ਤੋਂ ਬਾਅਦ ਉਹ ਉਹ ਇੰਜਣ ਆ ਗਿਆ ਹਨਾ। ਤੇ ਮਿਊਜ਼ੀਅਮ ਦੇ ਵਿੱਚ ਸਾਰੀਆਂ ਮਤਲਬ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਜਾਂ ਉਰੇ ਪੁਰਾਣੀਆਂ ਇਮਾਰਤਾਂ ਨੇ, ਉਹ ਮਤਲਬ ਇਹਨਾਂ ਸਾਂਭ ਕੇ ਰੱਖੀਆਂ ਹੋਈਆਂ ਨੇ ਫਿਲਹਾਲ ਤਾਂ। ਜਿਹੜਾ ਆਪਾਂ ਉਹ ਪਿੱਛੇ ਉਹ ਦਿਖਾਈ ਸੀ ਮਤਲਬ ਲੱਕੜ ਵਾਲਾ ਘਰ ਹਨਾ, ਉਹਦੇ ਵਿੱਚ ਵੀ ਮਤਲਬ ਐਂਟਰੀ ਨਹੀਂ ਹੈਗੀ ਪਬਲਿਕ ਦੀ, ਤੇ ਵਿੱਚ ਚੀਜ਼ਾਂ ਇਹੋ ਜਿਹੀਆਂ ਪਈਆਂ ਨੇ ਸ਼ੀਸ਼ਿਆਂ ਰਾਹੀਂ ਅਸੀਂ ਵੈਸੇ ਦੇਖ ਕੇ ਹਟੇ ਸ਼ੀਸ਼ਿਆਂ ਦੇ ਜ਼ਰੀਏ। ਦੋਸਤੋ ਜਦੋਂ ਕੁਆਲਾਲੰਪੁਰ ਨੇ ਤਰੱਕੀ ਕੀਤੀ ਹੈ ਉਦੋਂ ਸਟਾਰਟਿੰਗ ਦੇ ਵਿੱਚ ਇਸ ਤਰ੍ਹਾਂ ਦੀਆਂ ਮਤਲਬ ਅੱਗ ਬੁਝਾਉਣ ਵਾਲੀਆਂ ਕਹਦੋ ਫਾਇਰ ਬ੍ਰਿਗੇਡ ਕਹਦੀ ਹੈ ਨਾ ਆਪਾਂ, ਇਸ ਤਰ੍ਹਾਂ ਦੀ ਸਟਾਰਟਿੰਗ ਦੇ ਵਿੱਚ ਇਹ ਆਈਆਂ ਸੀ ਇਹਨਾਂ ਨੇ, ਮਤਲਬ ਇਹਨਾਂ ਨੂੰ ਵਰਤਿਆ ਸੀ ਇਹਨਾਂ ਚੀਜ਼ਾਂ ਨੂੰ। ਤੇ ਇੱਕ ਰੇਲ ਦਾ ਇੰਜਣ, ਗੱਡੀ ਦਾ ਇੰਜਣ ਉਧਰ ਖੜਾ ਹੈਗਾ, ਉਹ ਢਕਿਆ ਜਿਹਾ ਖੜਾ, ਉਹ ਪਤਾ ਨਹੀਂ ਕਿਉਂ ਢਕਿਆ ਉਧਰ। ਹਾਂ ਉਹ ਥੋੜਾ ਦੂਰ ਹੈ। ਇਹ ਦੇਖੋ ਬਹੁਤ ਪੁਰਾਣੀ ਪੁਰਾਣੀਆਂ ਨੇ ਇਹ ਵੀ ਯਾਰ, ਧੂੰਆਂ ਦਿਖਾਉਣਾ ਲੋਕ ਇਹਦੀ ਹਨਾ।
ਦੇਖੋ ਹੁਣ ਤਾਂ ਵੈਸੇ ਇਹਨਾਂ ਨੇ ਬਹੁਤ ਤਰੱਕੀ ਕਰ ਲਈ ਹੈ ਨਾ, ਆਪਣੇ ਨਾਲ ਤਾਂ ਇਹ ਦੇਸ਼ ਫਿਰ ਵੀ ਅੱਗੇ ਨੇ।
Came down fifteen Portuguese invade Malacca. So when Portuguese invade Malacca, they started up the tradings and all, they expand the trading and all to the Straits of Malacca. Then sixteen forty-three Dutch came down.
Malaysia ਦੇ ਕੁਆਲਾਲੰਪੁਰ ਵਿੱਚ ਮਿੱਤਰੋ ਇੱਕ ਤੁਹਾਨੂੰ ਇੱਕ ਤਕੜੇ ਘਰਾਣੇ ਦਾ ਘਰ, ਜਿਵੇਂ ਆਪਾਂ ਕਹਦੇ ਵੱਡੇ ਤਕੜੇ ਰਾਜੇ ਦਾ ਘਰ। ਹਾਂ ਹੈਗਾ ਰਾਜੇ ਦੀ ਆ, ਮੈਂ ਤਾਂ ਕਹਿਣੇ ਕੀ ਆ ਵੀ। ਲਓ ਦੇਖੋ ਮਿੱਤਰੋ, ਘੈਂਟ ਆ ਨਾ ਇਹ ਵੀ ਚੀਜ਼ ਯਾਰ, ਬਾ ਕਮਾਲ ਆਈ ਯਾਰ। ਗੱਲ ਕਰ ਧੁੱਪ ਆ ਉਧਰੋਂ, ਵਿਊ ਘੱਟ ਵਧੀਆ ਆ ਰਿਹਾ ਯਾਰ। ਲੈ ਮਿੱਤਰੋ ਕਰੋ ਚੈੱਕ, ਬੱਲੇ ਬਹੁਤ ਅੰਗਰੇਜ਼ ਯਾਰ। ਜਿਵੇਂ ਆਪਣੇ ਅੰਮ੍ਰਿਤਸਰ ਜਾਂ ਕੋਈ ਵੱਡੇ ਕਿਲੇ ਹਨਾ, ਆਪਾਂ ਕਈ ਥਾਵੇਂ ਹੈਗੇ ਆ ਨਾ, ਦਿੱਲੀ ਵਾਲਾ ਕਿਲਾ ਕਹਿ ਦਈਏ, ਇਸ ਤਰ੍ਹਾਂ ਦੇਖਣ ਆਉਂਦੇ। ਇਹ ਟੂਰਿਸਟ ਟੂਰਿਸਟ ਪਲੇਸ ਨੇ ਕੁਛ, ਮਤਲਬ ਅੰਦਰ ਜਾਣ ਦੀ ਐਂਟਰੀ ਹੈ ਨਹੀਂ ਗੀ। ਉਹ ਕਹਿੰਦੇ ਵੀ ਜੇ ਅੰਦਰ ਜਾਂਦਾ ਵੀ ਹੈ ਕੋਈ ਤਾਂ ਤਿੰਨ ਚਾਰ ਘੰਟੇ ਦੇਖਣ ਲਈ ਲੱਗ ਜਾਂਦੇ ਨੇਗੇ, ਵੈਸੇ ਐਂਟਰੀ ਹੈ ਨਹੀਂ। ਇੱਥੋਂ ਦਾ ਇਹ ਰਾਜਾ ਦੀ ਤਾਨਾ ਨਾਗਰਾ, ਤੇ ਬਹੁਤ ਘੈਂਟ ਬਾਈ, ਬੜਾ ਸਰੀ ਹੈ ਯਾਰ ਗੱਲਬਾਤ। ਬੱਲੇ ਭਾਈ। ਤੇ ਇਹਨਾਂ ਦੇ ਜਿਹੜੇ ਸੰਘਰਸ਼ ਸੀਗੇ ਉਹਨਾਂ ਦੀਆਂ ਫੋਟੋਆਂ, ਮਤਲਬ ਉਹਨਾਂ ਦੇ ਸਟੈਚੂ ਵਗੈਰਾ ਬਣਾਏ ਹੋਏ ਆ। ਤੇ ਆਹ ਚੀਜ਼ਾਂ ਆਹ ਚੀਜ਼ਾਂ ਵਾਲੀਆਂ ਘੈਂਟ ਘੈਂਟ ਦੇਖੋ, ਆਪਣੇ ਆਪ ਸਲੋ ਹੋ ਜਾਂਦੇ ਆ ਤੇ ਆਪਣੇ ਆਪ ਚੱਲ ਪੈਂਦੇ। ਬੱਲੇ ਬਾਈ, ਵਾਓ, ਘੈਂਟ ਆ ਨਾ ਚੀਜ਼।
Now why they choose those days when you see the indigenous people, uh, Melayu people and all, they love to put it a decorative in their ears. Women, uh, basically. So when we over here, when we saw them, we get inspired. We uh, separated them. The Singapore separate. Singapore took the lotus. So we got hibiscus over here. That's why you can see left and right on top of the lamppost and everything, they have the hibiscus flower over there. This is our botanical garden.
Tower ਤੇ ਦਰਖਤ ਚੜ ਗਿਆ ਬਈ, ਟਾਵਰ ਤੇ।
On the right side is the botanical garden. They have about twelve gardens. So British wanted to bomb during the Japanese war. Okay, so when they started to, when we got our independence, okay, we changed Malaysia name. Last time they was calling us as Malaya, and then when we got the independence, we changed our name to Tanah Malaya, land of Malayans, and then we got Tanah Melayu. Then only everyone start laughing at us already. Tanah Melayu, people start laughing. Okay, Philippines, Indonesia, all they say far away, far away.
ਤੇ ਇਹ ਹੈਗਾ ਮਿੱਤਰੋ ਕੁਆਲਾਲੰਪੁਰ ਦਾ ਛੋਟਾ ਜਿਹਾ ਇੱਕ ਕ੍ਰਿਕਟ ਸਟੇਡੀਅਮ। ਇਧਰਲੇ ਪਾਸੇ ਕ੍ਰਿਕਟ ਸਟੇਡੀਅਮ ਆ ਗਿਆ। ਹਾਂ, ਇੱਧਰ ਬ੍ਰਿਟਿਸ਼ ਕੋਲੰਬੀਆ ਦੇ ਜਿਹੜੀਆਂ ਪੁਰਾਣੀਆਂ ਇਮਾਰਤਾਂ ਨੇ ਉਹ ਆ ਗਈਆਂ ਮਿੱਤਰੋ। ਉਧਰ ਵੀ ਆਪਾਂ ਚੱਲਦੇ ਆਂ, ਦਿਖਾਵਾਂਗੇ ਕੀ ਕੁਛ, ਆਪਾਂ ਚੱਲ ਕੇ ਦੇਖਦੇ ਆਂ।
ਲੈ ਵੀ ਆਹ ਇਮਾਰਤਾਂ ਵੀ ਪੂਰੀਆਂ ਜ਼ਬਰਦਸਤ ਨੇ, ਪੂਰੀਆਂ ਸੋਹਣੀਆਂ ਨੇ। ਮੇਰੇ ਖਿਆਲ ਦੇ ਵਿੱਚ ਸੈਂਟਰ 'ਚ ਆ ਗਈਆਂ ਇਹ ਕੁਆਲਾਲੰਪੁਰ ਤੇ ਸ਼ਹਿਰ 'ਚ। ਲੈ ਮਿੱਤਰੋ, ਕਾਂ ਨਹਾਉਂਦੇ ਦੇਖਦਾ ਵੀ ਗਰਮੀ ਹੋ ਰਹੀ ਆ ਹਲਕੀ ਜੀ, ਕਾਂ ਪੂਰੇ ਮਸਤ ਹੋ ਰਹੇ ਨੇ। ਦਿਖਾਵਾਂ, ਦੇਖ ਮੰਨਦਾ ਕਾਂ ਵੈਸੇ ਦੇਖਣ ਨੂੰ ਯਾਰ ਕਾਲੇ ਵਾਲੇ ਲੱਗਦੇ ਨੇ ਕਾਂ ਇਹ। ਤੁਸੀਂ ਆਖੋ ਹੁਣ ਕਾਲੇ ਹੀ ਹੁੰਦੇ ਨੇ ਕਾਂ, ਬਾਕੀ ਇਹ ਤਾਂ ਬਾਕੀ ਬਾਹਲੇ ਜ਼ਿਆਦਾ ਕਾਲੇ ਆ, ਮਸਤ ਨੇ। ਹੂੰ ਵਾਹ ਚੋਬਰੋ, ਨਹਾ ਲਓ ਨਹਾ ਲਓ, ਅਸੀਂ ਨਹੀਂ ਕੁਛ ਕਹਿੰਦੇ ਤੁਹਾਨੂੰ। ਲਓ ਮਿੱਤਰੋ, ਤੁਹਾਨੂੰ ਇੱਕ ਅਜੀਬ ਜਿਹੀ ਨਵੀਂ ਜਗ੍ਹਾ ਤੇ ਲੈ ਕੇ ਆਇਆ। ਜਿਹੜਾ ਆਹ ਦਰਖਤ ਆ, ਇਹਦੇ ਤੋਂ ਨਾ ਮਤਲਬ ਇੱਕ ਪੀਨਟ ਜਿਹੇ ਵਾਂਗੂ ਵਾਹਵਾ ਇਹ ਆਪ ਜਿਵੇਂ ਆਹ ਪਏ ਨੇ ਬਾਹਰੇ, ਇਸ ਤਰ੍ਹਾਂ ਇਹ ਉਤਰਦੇ ਹੈਗੇ। ਇਹਦੀ ਬਣਦੀ ਆ ਚਾਕਲੇਟ, ਤੇ ਉਰੇ ਚਾਕਲੇਟ ਬਣਦੀ ਆ ਮਿੱਤਰੋ, ਤੇ ਉਹ ਆਪਾਂ ਅੰਦਰ ਦਾ ਜਾ ਕੇ ਦਿਖਾਉਣੇ ਆ। ਦੇਖੋ ਆ ਇਸ ਤਰ੍ਹਾਂ ਦੀ ਆਹ ਚੀਜ਼ ਬਣਾਈ ਪਈ ਹੈ ਨਾ ਇਹਨਾਂ ਨੇ, ਤੇ ਉਹ ਚਾਕਲੇਟ ਬਣਦੀ ਆ। ਤੇ ਅੱਗੇ ਕੀ ਪ੍ਰੋਸੈਸ ਆ, ਬਹੁਤ ਤਰ੍ਹਾਂ ਦੀਆਂ ਚਾਕਲੇਟਾਂ ਪਈਆਂ ਨੇ ਹਨਾ। ਆਹ ਦੇਖੋ, ਆਹ ਇਹਦਾ ਪਹਿਲਾਂ ਤੋੜਿਆ ਜਾਂਦਾ ਉਹ, ਉਹਦੇ ਵਿੱਚੋਂ ਮਤਲਬ ਜਿਹੜੇ ਕੋਈ ਉਹਦੇ ਬੀਜ ਬੂਜ ਆ ਉਹ ਕੱਢੇ ਜਾਂਦੇ ਆ ਹਨਾ। ਇਸ ਤਰ੍ਹਾਂ ਆਹ ਪ੍ਰੋਸੈਸ ਚੱਲਦਾ, ਫਿਰ ਆਹ ਤੋੜਨ ਲੱਗ ਰਿਹਾ ਇਸ ਤਰ੍ਹਾਂ। ਤੇ ਇਸ ਵੀਡੀਓ ਨਾਲ ਜ਼ਰੂਰ ਆਹ ਚੀਜ਼ ਦੇਖਣ ਵਾਲੀ ਹੈ ਯਾਰ, ਬਣੇ ਰਹੋ। ਤੇ ਆਹ ਪ੍ਰੋਸੈਸ ਅੱਗੇ ਚੱਲੀ ਜਾਂਦਾ ਹਨਾ, ਤੇ ਆਹ ਮਸ਼ੀਨਾਂ ਕਟਿੰਗ ਕਟਿੰਗ ਕਰਦੀਆਂ ਨੇ ਅੱਗੇ ਫਿਰ। ਤੇ ਹੁਣ ਬਣੇ ਰਹੋ ਵੀ ਚੀਜ਼ਾਂ ਇੰਨੀਆਂ ਘੈਂਟ ਘੈਂਟ ਨੇ। ਇਹ ਚਾਈਨੀਜ਼ ਲਿਖੀ ਹੋਈ ਆਪਣੀ ਸਮਝ ਤੋਂ ਥੋੜ੍ਹੀ ਜਿਹੀ ਬਾਹਰ ਆ ਯਾਰ। ਤੇ ਗੱਲ ਇਸ ਤਰ੍ਹਾਂ ਵੀ ਅੱਗੇ ਤਾਂ ਬਹੁਤ ਸਮਾਨ ਬਹੁਤ ਜ਼ਿਆਦਾ ਪਿਆ, ਉਹ ਦੇਖੋ। ਤੇ ਉਧਰ ਵੀਡੀਓ ਅਲਾਉਡ ਨਹੀਂ ਹੈਗੀ, ਆਪਾਂ ਬਣਾ ਨਹੀਂ ਸਕਦੇ ਉਧਰ। ਤੇ ਇੱਕ ਜਿਹੜਾ ਇਹਦਾ ਪ੍ਰੋਸੈਸ ਆ, ਵੱਖ-ਵੱਖ ਤਰ੍ਹਾਂ ਦੇ ਬਹੁਤ ਜ਼ਿਆਦਾ ਸਟਾਕ ਭਰਿਆ, ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓ ਮਿੱਤਰੋ ਬਹੁਤ ਵਧੀਆ ਬਣਾਈਆਂ ਪਈਆਂ ਯਾਰ। ਮਤਲਬ ਬਹੁਤ ਵਧੀਆ ਚਾਕਲੇਟਾਂ ਬਣਾਈਆਂ ਪਈਆਂ ਅਲੱਗ-ਅਲੱਗ ਫਲੇਵਰ 'ਚ। ਆਹ ਪ੍ਰੋਸੈਸ ਆ ਨਾ, ਤੇ ਇਸ ਤਰ੍ਹਾਂ ਇਹ ਤਿਆਰ ਹੁੰਦੇ ਆ। ਉਧਰ ਵੀਰਾ ਤਿਆਰ ਕਰੀ ਜਾਂਦਾ, ਆਪਾਂ ਦੇਖੀਏ ਵੀ ਕਿਵੇਂ ਤਿਆਰ ਕਰਦਾ। ਤੇ ਇਹਨਾਂ ਚੀਜ਼ਾਂ ਨੂੰ ਕੱਟ ਕੇ ਇਹਦੇ ਨੂੰ ਕੱਟ ਦਿੰਦਾ ਉਹ, ਕੱਟ ਕੱਟਣ ਤੋਂ ਬਾਅਦ ਆਹ ਨਾਲ ਹੀ ਇਹ ਦਰਖਤ ਆਪਾਂ ਅੰਦਰ ਜਾ ਕੇ ਆਏ ਇਹਦੇ ਨਾ। ਤੇ ਹੂੰ ਲਓ ਵੀ ਕਟਿੰਗ ਹੋ ਰਹੀ ਹੈ ਜੀ, ਦੇਖਦੇ ਹਾਂ ਵੀ ਕਿਵੇਂ ਕਟਿੰਗ। ਅੱਛਾ, ਇਹ ਤਾਂ ਕਟਿੰਗ ਨਹੀਂ ਕਰਦਾ ਕੁਛ ਹੋਰ ਤਰ੍ਹਾਂ। ਦੇਖ ਹੂੰ ਆਹ ਕੱਟ ਕੇ ਇਹਦੇ ਵਿੱਚ ਆਹ ਕੱਟ ਕੇ ਇਹਦੇ ਚੋਂ ਆਹ ਨਿਕਲਿਆ ਆਉਂਦਾ ਯਾਰ। ਆਹੀ ਤੇ ਲੱਗਦੇ ਆਹ ਦਰਖਤ ਇਹ ਚਾਕਲੇਟ ਆ, ਚਾਕਲੇਟ ਬਿਲਕੁਲ ਹੌਲੀ ਹੌਲੀ ਮਤਲਬ ਪ੍ਰੋਸੈਸ ਹੋਊ ਕੋਈ ਇਹਨਾਂ ਦਾ ਹਨਾ।
拿着拿着。
ਆਹ ਤਾਂ ਮਤਲਬ ਜੇ ਹੁਣ ਮਤਲਬ ਘੁੰਮਦੇ ਫਿਰਦੇ ਹੋ ਤੁਸੀਂ ਮਿੱਤਰੋ, ਨਹੀਂ ਖਾਣ ਨੂੰ ਮਿਲਿਆ ਤਾਂ ਇਸ ਤਰ੍ਹਾਂ ਦੀ ਜਿਵੇਂ ਆਪਾਂ ਕਹਿੰਦੇ ਵੀ ਬਾਜ਼ਾਰਾਂ ਦੇ ਵਿੱਚ ਰੇਹੜੀਆਂ ਲੱਗਦੀਆਂ ਨੇ, ਆਹ ਰੇਹੜੀ ਲੱਗੀ ਹੋਈ ਆ ਨਾ, ਖਾ ਸਕਦਾ ਬੰਦਾ ਯਾਰ। ਵਨ ਇੱਕ ਪੈਕਿੰਗ ਹੈ ਇਹ ਪੰਦਰਾਂ ਰਿੰਗੜ ਦੀ ਤੇ ਆਹ ਹੈਗੀ ਦਸ ਦੀ। ਤੇ ਮੈਡਮ ਕਹਿੰਦੇ ਆਪਾਂ ਸੰਤਰੇ ਖਾਣੇ ਹੈਗੇ ਤੇ ਦਸ ਰਿੰਗੜ ਦੇ ਆਪਾਂ ਲੈ ਲਏ। ਅਸੀਂ ਇੰਡੀਆ ਚੋਂ ਤਕਰੀਬਨ ਛੇ ਸੌ ਛੇ ਸੌ ਰਿੰਗੜ ਲਿਆਏ ਸੀਗੇ, ਜਾਣੀ ਪੰਦਰਾਂ ਹਜ਼ਾਰ ਰੁਪਈਆ, ਪੰਦਰਾਂ ਹਜ਼ਾਰ ਰੁਪਈਆ ਇੰਡੀਅਨ, ਤੇ ਤਕਰੀਬਨ ਸਰ ਜੂ ਯਾਰ, ਜੇ ਤੁਸੀਂ ਪੰਜ ਛੇ ਦਿਨ ਰਹਿਣਾ ਤਾਂ ਸਰ ਜਾਂਦਾ ਹੁੰਦਾ। ਲੈ ਮਿੱਤਰੋ, Malaysia ਦੀ ਕੁਆਲਾਲੰਪੁਰ ਦੀ ਮਸ਼ਹੂਰ ਚੀਜ਼ ਟਵਿਨ ਟਾਵਰ, ਪੈਟਰੋਨਾਸ ਟਵਿਨ ਟਾਵਰ। ਤੇ ਆਹ ਫੋਟੋਆਂ ਖਿੱਚਦੇ ਨੇ, ਇੱਕ ਫੋਟੋ ਮਤਲਬ ਜੇ ਦੋ ਜਣੇ ਕਰਨੀ, ਕਿੰਨੀ ਮਰਜ਼ੀ ਫੋਟੋ ਕਰ ਲਾ ਆਹ ਮਸ਼ੀਨ 'ਚ ਲਾ ਕੇ, ਤਾਂ ਦਸ ਰਿੰਗੜ ਲੈਂਦੇ ਨੇ ਇਹ। ਆਹ ਟਾਵਰ ਮਸ਼ਹੂਰ ਟਾਵਰ ਨੇ ਬਾਈ। ਤੇ ਤੇ ਟਾਵਰ ਦੇ ਅੰਦਰ ਜਾਣ ਦੀ ਟਿਕਟ ਹੈਗੀ ਹੈ ਬਾਈ ਛਿਆਨਵੇਂ ਆਪਣੇ ਛਿਆਨਵੇਂ ਰਿੰਗੜ ਲਾ ਲਓ ਤੁਸੀਂ। ਤੇ ਸਾਡੇ ਲਈ ਇਸ ਟਾਈਮ ਟਾਈਮ ਨਹੀਂ ਹੈਗਾ ਤੇ ਉਧਰ ਬੱਸ ਖੜੀ ਆ, ਉਡੀਕੀ ਜਾਂਦੇ ਉਹ ਵੀ। ਤੇ ਮੈਂ ਚੱਲ ਫੋਟੋ ਫਾਟੋਂ ਲੈ ਲਈਏ। ਉਹਨੇ ਸਾਨੂੰ ਸਿਰਫ ਪੰਜ ਮਿੰਟ ਦਿੱਤੇ ਨੇ, ਕਹਿੰਦੇ ਫੋਟੋਆਂ ਫੋਟੋਂ ਖਿੱਚ ਲਿਓ ਯਾਰ। ਤੇ ਜੇ ਮਤਲਬ ਅੰਦਰ ਜਾਣਾ ਤਾਂ ਸੌ ਰਿੰਗੜ ਹੀ ਮੰਨ ਲਓ ਯਾਰ, ਪੰਜ ਚਾਰ ਰਿੰਗੜ ਆਪਾਂ ਖਾ ਪੀ ਵੀ ਜਾਂਦੇ ਹਾਂ ਹਨਾ, ਵੱਧ ਹੀ ਖਾਧੇ ਪੀਤੇ ਜਾਂਦੇ ਹੈਗੇ। ਤੇ ਟਾਈਮ ਖੁੱਲ੍ਹਾ ਹੋਣਾ ਚਾਹੀਦਾ ਗਾ। ਤੇ ਜਿੱਥੇ ਤੁਸੀਂ ਤੁਹਾਡੀ ਸਟੇ ਹੁੰਦੀ ਹੈ ਜਿਹੜੇ ਹੋਟਲ 'ਚ, ਉੱਥੋਂ ਥੋੜ੍ਹਾ ਜਿਹਾ ਜਿੱਥੇ ਜਾਂਦੇ ਹਾਂ ਮੈਂ ਤਾਂ ਬਾਈ ਇੱਥੋਂ ਜੇ ਹੁਣ ਸਾਡੇ ਲਈ ਕੱਲ੍ਹ ਫਰੀ ਡੇ ਹੈਗਾ ਤਾਂ ਕੱਲ੍ਹ ਅਸੀਂ ਇੱਥੇ ਲੋਕੇਸ਼ਨ ਭੇਜਤੀ ਇਸ ਜਗ੍ਹਾ ਦੀ ਤੇ ਇੱਕ ਦੂਸਰੇ ਗਰੁੱਪ 'ਚ, ਤੇ ਦੇਖਿਆ ਜਾਂਦਾ ਵੀ ਕਿੱਡੇ ਕੁ ਦੂਰ ਆ, ਟਾਈਮ ਹੋਇਆ ਤਾਂ ਆਵਾਂਗੇ ਜ਼ਰੂਰ, ਦੇਖਾਂਗੇ, ਵਿੱਚੋਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ ਮਿੱਤਰੋ।
ਤੇ ਅੱਜ ਵਾਲਾ ਆਪਣਾ ਬਲੌਗ ਤੁਹਾਨੂੰ ਕਿਵੇਂ ਲੱਗਿਆ ਤੇ ਦੱਸਿਓ ਕਮੈਂਟਾਂ 'ਚ, ਲਾਈਕ ਕਰ ਦਿਓ। ਤੇ ਆਹ ਹੈਗਾ ਟਾਵਰ ਨੰਬਰ ਵਨ Malaysia ਦੇ ਕੁਆਲਾਲੰਪੁਰ ਦੇ ਵਿੱਚ, ਤੇ ਚਾਰ ਸੌ ਇੱਕੀ ਮੀਟਰ ਉੱਚਾ ਇਹ ਕੇ ਐਲ ਟਾਵਰ ਬਣਦਾ। ਜੇ ਤੁਸੀਂ ਆਓ ਤਾਂ ਜ਼ਰੂਰ ਇਹ ਵੀ ਵਿਜ਼ਿਟ ਕਰਿਓ, ਦੇਖਣ ਵਾਲਾ ਹੁੰਦਾ ਸਮਾਂ। ਤੇ ਉੱਤੋਂ ਵੀ ਮਤਲਬ ਉੱਪਰ ਜਾ ਕੇ ਮੇਰੇ ਨਾਲ ਮੈਡਮ ਸੀਗੇ ਤੇ ਮੈਡਮ ਕਹਿੰਦੇ ਉੱਪਰ ਨਹੀਂ ਜਾਣਾ, ਕਹਿੰਦੇ ਡਰ ਲੱਗਦਾ ਗਾ। ਚਲੋ ਅਸੀਂ ਨੀਚੇ ਦਾ ਤੁਹਾਨੂੰ ਵਿਊ ਦਿਖਾ ਰਹੇ ਹੈਗੇ ਫਿਲਹਾਲ ਤਾਂ। ਤੇ ਬਾਕੀ ਬਾਕੀ ਘੈਂਟ ਘੈਂਟ ਚੀਜ਼ਾਂ ਉਰੇ ਦੇਖਣ ਵਾਲੀਆਂ ਹੈਗੀਆਂ। ਰਾਤ ਦੇ ਵਿਊ ਅਲੱਗ ਨੇ ਦੇਖਣ ਵਾਲੇ ਤੇ ਦਿਨ ਵਾਲੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਤੇ।
ਕੇ ਐਲ ਟਾਵਰ ਤੇ ਆਪਾਂ ਪਹੁੰਚੇ ਹਨਾ, ਤੇ ਮੇਰੇ ਨਾਲ ਅੱਜ ਭੋਲਾ ਬਾਈ।
ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ, ਪੇਜ ਨੂੰ ਕਰ ਲਿਓ ਫੋਲੋ, ਸਬਸਕ੍ਰਾਈਬ।